ਕਲਾਂ ਜਿਹੜਾ ਪੀਲੇ ਮੱਥੇ ਵਾਲਾ ਆਪਣੇ ਵੱਲ ਭੱਜਿਆ ਵਾ। ਇਹ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਭੱਜੀ ਆ, ਬਿੰਦਰ ਸੇਖਾ। ਆ ਗਈ ਬਈ। ਅਪ 19 ਸੈਕਿੰਡ 63 ਪੁਆਇੰਟ ਆ ਬਾਈ ਜੀ ਸਮਾਂ, 19 ਸੈਕਿੰਡ 63 ਪੁਆਇੰਟ। ਇਹ ਬਾਈ ਜੀ ਭੱਠਲ ਝੋਲੜਾ ਆਕਾਸ਼ ਰਸੂਲਪੁਰ, ਇਹ ਰਸੂਲਪੁਰ ਭੱਠਲ ਝੋਲੜਾ ਚਮਕੌਰ ਲੰਮੇ। ਪੰਡਤ ਸੀ ਜੱਬੋ ਮਾਜਰਾ ਇਹਨੂੰ ਭਜਾਉਣ ਵਾਲਾ। ਇਹ ਇੱਕ ਸੁੰਬੜੀ ਵਾਲੇ ਨਹੀਂ ਸੀ।